ਨਹਿਰ 'ਚੋਂ ਪੂਜਾ ਸਮੱਗਰੀ ਦੇ ਨਾਲ ਪਰਵਾਹੇ ਗਏ ਨਾਰੀਅਲ ਕੱਢਣ ਦੇ ਚੱਕਰ 'ਚ ਦੋ ਲੜਕੇ ਡੁੱਬ ਗਏ। ਘਟਨਾ Amritsar ਦੇ ਸੁਲਤਾਨਵਿੰਡ ਇਲਾਕੇ ਦੀ ਹੈ। ਦਰਅਸਲ ਪੰਦਰਾਂ ਕੁ ਸਾਲ ਦੇ ਦੋ ਪ੍ਰਵਾਸੀ ਲੜਕੇ ਨਾਰੀਅਲ ਕੱਢਣ ਲਈ ਨਹਿਰ 'ਚ ਉਤਰੇ, ਪਰ ਪਾਣੀ ਦੇ ਵਹਾਅ ਤੇਜ਼ ਹੋਣ ਕਰਕੇ ਦੋਵੇਂ ਰੁੜ ਗਏ। ਘਟਨਾ ਦਾ ਪਤਾ ਲੱਗਦੇ ਹੀ police ਮੌਕੇ ਤੇ ਪਹੁੰਚ ਗਈ ਤੇ ਗੋਤਾਖੋਰਾਂ ਦੀ ਮਦਦ ਦੇ ਨਾਲ ਮੁੰਡਿਆਂ ਦੀ ਭਾਲ ਸ਼ੁਰੂ ਕੀਤੀ ਗਈ। ਇੱਕ ਲੜਕੇ ਦੀ ਲਾਸ਼ ਨੂੰ ਬਰਾਮਦ ਕਰ ਲਿਆ ਗਿਆ ਹੈ।
बेटा आया नहाने, इधर डूब गया।
नहाने आया था कि नारियल लेने आया था?
अब कहाँ लेने आया भगवान जानो।
ਨਹਿਰ 'ਚੋਂ ਕੋਈ ਨਾਰੀਅਲ ਕੱਢਣ ਲੱਗੇ ਜੀ ਉੱਥੋਂ ਕੋਈ, ਤੇ ਬੱਚਿਆਂ ਦਾ ਪੈਰ ਫਿਸਲ ਗਿਆ ਜੀ ਤੇ ਪਾਣੀ ਦਾ ਜ਼ਿਆਦਾ ਤੇਜ਼ ਵਹਾਅ ਸੀ ਤੇ ਬੱਚੇ ਦੋਵੇਂ ਨਾਲ, ਇੱਕ ਨੇ ਬਾਂਹ ਫੜੀ, ਦੂਜੇ ਦੇ ਨਾਲ ਦੋਨੋਂ ਚਲੇ ਗਏ ਬੱਚੇ। ਜਿਨ੍ਹਾਂ ਦੀ ਕੱਲ੍ਹ ਗੋਤਾਖੋਰ ਬੁਲਾ ਕੇ ਤੇ ਨਹਿਰ ਦਾ ਪਾਣੀ ਬੰਦ ਕਰਾ ਕੇ ਸੀਨੀਅਰ ਅਫਸਰਾਂ ਨੋਟ 'ਤੇ ਲਿਆ ਕੇ ਤੇ ਕਾਫੀ ਭਾਲ ਕੀਤੀ, ਜਿਨ੍ਹਾਂ ਵਿੱਚੋਂ ਇੱਕ ਬੱਚੇ ਦੀ ਲਾਸ਼ ਮਿਲ ਗਈ ਹੈ ਜੀ। ਬੱਚੇ ਦਾ ਨਾਂ ਹੈਗਾ ਕੁਲਦੀਪ ਉਰਫ ਗੋਲੂ, ਪੁੱਤਰ ਅਹ, ਨੰਦ ਕਿਸ਼ੋਰ।
ਫਿਲਹਾਲ ਗੋਤਾਖੋਰਾਂ ਵੱਲੋਂ ਦੋਵਾਂ ਲੜਕਿਆਂ ਦੀ ਭਾਲ ਕੀਤੀ ਜਾ ਰਹੀ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ ਲਈ।